Hello guys, welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸ਼ਾਮ ਦੇ ਛੇ ਵੱਜ ਚੁੱਕੇ ਆ ਤੇ ਵਲੌਗ ਆਪਣਾ ਆਹ ਟਾਈਮ ਸਟਾਰਟ ਹੋ ਗਿਆ, ਕਿਉਂਕਿ ਦਿਨ ਭਰ ਤਾਂ ਰਹੇ ਵਿਹਲੇ ਹੀ, ਕਿਉਂਕਿ ਦਿਨ ਭਰ ਦਾ ਕੁਛ ਵੀ ਕੀਤਾ ਨਹੀਂ, ਕੋਈ ਐਕਟੀਵਿਟੀ ਇੱਦਾਂ ਦੀ ਹੋਈ ਨਹੀਂ ਵੀ ਵਲੌਗ ਸ਼ੂਟ ਕਰਨ ਨੂੰ ਕਰਦੇ ਹਾਂ। ਵੈਸੇ ਤਾਂ ਗਏ ਸੀ ਅੱਜ ਭੂਆ ਕੇ ਘਰ ਤੇ ਪਤਾ ਲੈਣ ਗਏ ਸੀ ਉਹਨਾਂ ਨੂੰ, ਆਪਰੇਸ਼ਨ ਹੋਇਆ ਸੀ ਉਹਨਾਂ ਨੇ ਕਰਵਾਇਆ ਸੀ ਤਾਂ ਕਰਕੇ। ਤੇ ਬਾਕੀ ਸੁਬਾਹ ਮੀਂਹ ਪੈਂਦਾ ਰਿਹਾ, ਰਾਤ ਢਾਈ ਵਜੇ ਦਾ ਲੱਗਿਆ ਹੋਇਆ ਸੀ, ਸਵੇਰ ਤੱਕ ਕਾਫੀ ਕੁਛ ਕਰ ਗਿਆ ਹਨੇਰ ਨੂਰ ਤੇ ਸਾਰਾ ਦਿਨ ਬੱਦਲ ਕਵਾਈ ਤੇ ਨਿੱਕੀ ਨਿੱਕੀ ਕਣੀ ਡਿੱਗਦੀ ਡੁੱਗਦੀ ਰਹੀ, ਕਿਤੇ ਆ ਗਿਆ ਮੀਂਹ ਕਿਤੇ ਰੁਕ ਗਿਆ, ਇੱਦਾਂ ਹੀ ਬਸ ਚੱਲਦਾ ਰਿਹਾ। ਤੇ ਮੈਂ ਕਿਹਾ ਹੁਣ ਵੀਡੀਓ ਕੱਢੀਏ, ਨਹੀਂ ਤਾਂ ਆਪਣੀ ਜਿਹੜੀ ਰੂਟੀਨ ਹੈ ਨਾ ਉਹ ਖਰਾਬ ਹੋ ਜੂਗੀ ਹੈ ਨਾ। ਡੇਲੀ ਆਪਾਂ ਹੁਣ ਆਪਣੇ ਕੰਮ ਦੀ ਤਰ੍ਹਾਂ ਨਾ ਡੇਲੀ ਵੀਡੀਓ ਅਪਲੋਡ ਕਰਨ ਦਾ ਲਿਆ ਹੋਇਆ ਟੀਚਾ ਕਿ ਡੇਲੀ ਕਰਿਆ ਕਰਾਂਗੇ ਇੱਕ ਵੀਡੀਓ ਅਪਲੋਡ, ਇੱਕ ਸਾਲ ਤੱਕ ਜਾਂ ਛੇ ਮਹੀਨਿਆਂ ਤੱਕ ਕਰਕੇ ਦੇਖਦੇ ਹਾਂ ਵੀ ਕਿੱਦਾਂ ਦਾ ਰਿਸਪੌਂਸ ਆਉਂਦਾ ਚੈਨਲ 'ਤੇ। ਵੈਸੇ ਤਾਂ ਆਪਾਂ ਨੂੰ ਕੋਈ ਨਹੀਂ ਜਾਣਦਾ ਹੈ ਨਾ, ਵੀ ਭਾਵੇਂ ਡੇਲੀ ਵੀਡੀਓ ਅਪਲੋਡ ਕਰੋ ਅਤੇ ਭਾਵੇਂ ਕਰੋ ਕਿੰਨੇ ਦਿਨਾਂ ਬਾਅਦ ਵੀ, ਇਹ ਇਹਦੇ ਵਿੱਚ ਆਪਾਂ ਨੂੰ ਇਹ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਰਿਸਪੌਂਸ ਇੱਦਾਂ ਆਊਗਾ ਵੀ ਡੇਲੀ ਅਪਲੋਡ ਕਰਾਂਗੇ ਤਾਂ ਵਿਊ ਆਉਣਗੇ। ਇਹ ਤਾਂ ਬਸ ਆਪਣੇ ਵੱਲੋਂ ਆ ਵੀ ਆਪਾਂ ਕਰਕੇ ਦੇਖਦੇ ਹਾਂ, ਕਿਉਂਕਿ ਜਿੰਨਾ ਟਾਈਮ YouTube 'ਤੇ ਆਪਾਂ ਨੂੰ ਕੋਈ ਜਾਣਦਾ ਨਹੀਂ ਨਾ, ਉਨਾ ਟਾਈਮ ਆਪਾਂ ਨੂੰ ਚੰਗਾ ਰਿਸਪੌਂਸ ਨਹੀਂ ਮਿਲਣਾ, ਠੀਕ ਹੈ। ਅਤੇ ਜਾਣਨ ਕਿਵੇਂ ਲੱਗਣਗੇ, ਕੀ ਹੋਊਗਾ, ਇਹ ਤਾਂ ਆਪਾਂ ਨੂੰ ਬਿਲਕੁਲ ਵੀ ਇਹਦੀ ਨੌਲੇਜ ਨਹੀਂ। ਇੱਦਾਂ ਕਹਿੰਦੇ ਹੁੰਦੇ ਆ ਜਿੱਦਾਂ ਕਿ ਫੇਸ ਵੈਲਿਊ ਬਣਾਓ ਆਪਣੀ, ਹੈ ਨਾ, ਵੀ ਜਾਂ ਤਾਂ ਹਾਂ ਇੱਦਾਂ ਹੋ ਸਕਦਾ ਵੀ ਆਪਾਂ ਨੂੰ ਕੋਈ ਉੱਦਾਂ ਦਾ ਕੰਮ ਆਉਂਦਾ ਹੋਵੇ, ਆਪਾਂ ਉਹਦੇ ਵਿੱਚ ਪਹਿਲਾਂ ਮਿਹਨਤ ਕਰੀਏ ਅਤੇ YouTube 'ਤੇ ਅਪਲੋਡ ਕਰੀਏ ਵੀਡੀਓ, ਅਤੇ ਉਹ ਕਿਸੇ ਲੋਕਾਂ ਨੂੰ ਕੰਟੈਂਟ ਉਹ ਚੰਗਾ ਲੱਗੇ ਤਾਂ ਫਿਰ ਹੋ ਸਕਦਾ ਫਿਰ ਆਪਾਂ ਕੋਈ ਹੋਰ ਵੀ ਚੈਨਲ ਜਿੱਦਾਂ ਖੋਲ੍ਹ ਲਈਏ। ਜਿੱਦਾਂ ਕਈ ਯੂਟਿਊਬਰ ਬਣੇ ਆ, ਪਹਿਲਾਂ ਉਹਨਾਂ ਦਾ ਕੋਈ ਕੰਮ ਹੋਰ ਸੀ, ਫਿਰ ਉਹਦੇ ਤੋਂ ਉਹਨਾਂ ਦੀ ਪਛਾਣ ਬਣ ਗਈ, ਠੀਕ ਹੈ, ਇੱਦਾਂ ਕਰਕੇ। ਅਤੇ ਠੀਕ ਆ, ਆਪਾਂ ਨੇ ਟੀਚਾ ਇਹ ਰੱਖਿਆ ਵੀ ਦੇਖਦੇ ਹਾਂ, ਹਾਲੇ ਆਪਾਂ ਨੂੰ ਇੱਕ ਮਹੀਨਾ ਵੀ ਨਹੀਂ ਹੋਇਆ ਪੂਰਾ ਵੀ ਲਗਾਤਾਰ ਵੀਡੀਓ ਅਪਲੋਡ ਕਰਦਿਆਂ ਨੂੰ, ਅਤੇ ਤਾਂ ਕਰਕੇ ਜੇ ਅੱਜ ਰਹਿ ਜਾਂਦੀ ਵੀਡੀਓ ਸ਼ੂਟ ਕਰਨੋਂ ਤੇ ਰਹਿ ਜਾਣੀ ਸੀ, ਠੀਕ ਹੈ। ਤਾਂ ਕਰਕੇ ਮੈਂ ਕਿਹਾ ਕਰ ਦਈਏ ਹੁਣ, ਭਾਵੇਂ ਲੇਟ ਤਾਂ ਹੋਏ ਹੀ ਪਏ ਆ, ਪਰ ਸੁਬਾਹ ਤੋਂ ਕੋਈ ਐਕਟੀਵਿਟੀ ਉੱਦਾਂ ਦੀ ਨਹੀਂ ਆਈ ਅਤੇ ਨਾ ਹੀ ਵੀਡੀਓ ਸ਼ੂਟ ਹੋਈ। ਅਤੇ ਪਹੁੰਚ ਗਿਆ ਹੌਲੀ ਹੌਲੀ ਇੱਦਾਂ ਕਰਦਾ ਕਰਦਾ ਗੱਲਾਂ ਖੇਤ, ਕਣਕਾਂ ਵੀ ਥੋੜ੍ਹੀਆਂ ਥੋੜ੍ਹੀਆਂ ਹੁਲਾਰਾ ਜਿਹਾ ਮਾਰ ਗਈਆਂ। ਹਾਂ ਵੇ ਪਿਛਲੇ ਸਾਲ ਤਾਂ ਕਾਫੀ ਕਾਫੀ ਇਹ ਮਤਲਬ ਡਿੱਗ ਪਈਆਂ ਸੀ ਕਣਕਾਂ, ਡਿੱਗੀਆਂ ਸੀ ਤਕਰੀਬਨ ਸਾਰੀਆਂ, ਨੱਬੇ ਪਰਸੈਂਟ ਕਣਕਾਂ ਡਿੱਗੀਆਂ ਸੀ ਪਿਛਲੇ ਸਾਲ ਤਾਂ। ਐਤਕੀ ਤਾਂ ਹਾਲੇ ਬਚਾਅ, ਪਰ ਕੰਮ ਉਹੀ ਕਰਨ ਲੱਗ ਗਿਆ ਜ਼ਰੂਰ। ਅਤੇ ਡਿੱਗੀਆਂ ਤਾਂ ਸੀ ਕਣਕਾਂ ਪਿਛਲੇ ਸਾਲ, ਪਰ ਪਰ ਉਹਦਾ ਨਾ ਨੁਕਸਾਨ ਨਹੀਂ ਹੋਇਆ, ਉਹਦਾ ਕੋਈ ਵੀ ਨੁਕਸਾਨ ਆਇਆ ਨਹੀਂ ਆ ਵੀ ਝਾੜ ਜਿਹੜਾ ਸੀ ਵਧੀਆ ਹੀ ਰਿਹਾ। ਠੀਕ, ਅਤੇ ਚਲੋ ਠੀਕ ਆ, ਆਪਣੀ ਵੀਡੀਓ ਇੱਥੇ ਤੱਕ। ਅਤੇ ਜੇਕਰ ਇੱਥੋਂ ਤੱਕ ਵੀਡੀਓ ਦੇਖ ਲਈ ਹੈ ਨਾ, ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਲਾਈਕ, ਅਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ। ਓਕੇ।